ਰਾਵੀ ਦਰਿਆ ਦੇ ਪਾਰ ਪੈਂਦੇ ਸਤਪਿੰਡ ਜਿਹੜੇ ਕੀ ਬਿਲਕੁਲੀ ਟਾਪੂ ਬਣ ਗਏ ਸਨ ਹੌਲੀ-ਹੌਲੀ ਇਨ੍ਹਾਂ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਸਮਾਜ ਸੇਵਕਾਂ ਦੇ ਸਹਿਯੋਗ ਨਾਲ ਲਿਖਦੇ ਆ ਰਹੀ ਹੈ ਪਰ ਨੁਕਸਾਨ ਬਹੁਤ ਹੀ ਜ਼ਿਆਦਾ ਹੋ ਚੁੱਕਿਆ ਹੈ ਬਹੁਤੇ ਸਾਰੇ ਘਰ ਟਿੱਕ ਚੁਕੇ ਨੇ ਫਸਲਾਂ ਸਾਰੀਆਂ ਤਬਾਹ ਹੋ ਚੁਕੀਆਂ ਨੇ ਤੇ ਬਹੁਤੇ ਸਾਰੇ ਪਸ਼ੂ ਮਰ ਚੁਕੇ ਨੇ ਅਤੇ ਜਿਹੜੇ ਬੱਚੇ ਨੇ ਉਹਨਾਂ ਲਈ ਚਾਰਾ ਨਹੀਂ ਹੈ ਘਰਾਂ ਵਿੱਚ ਗੋਟੇ-ਕੋਟੇ ਗਾਰ ਜਮੀ ਹੋਈ ਹੈ ਅਤੇ ਸਮਾਨ, ਕੱਪੜੇ, ਲੀੜੇ, ਦਾਣੇ, ਬਰਤਨ, ਫਰਨੀਚਰ ਆਦਿ ਸਭ ਕੁਝ ਹੀ ਤਬਾਹ ਹੋ ਚੁਕਿਆ ਹੈ। ਦਰਿਆ ਕਿਨਾਰੇ ਤੋਂ ਇਨ੍ਹਾਂ ਪਿੰਡਾਂ ਨੂੰ ਜਾਣ ਵਾਲੀ ਸੜਕ ਵੀ ਹੜ੍ਹਾਂ ਦਾ ਪਾਣੀ ਆਪਣੇ ਨਾਲ ਵਹਾ ਕੇ ਲੈ ਗਿਆ ਸੀ। ਜਿਸ ਕਾਰਨ ਬਹੁਤੇ ਸਾਰੇ ਲੋਕ ਅਤੇ ਸਮਾਜ ਸੇਵੀ ਜਥੇਬੰਦੀਆਂ ਇਨ੍ਹਾਂ ਪਿੰਡਾਂ ਤੱਕ ਪਹੁੰਚ ਨਹੀਂ پا ਰਹੀਆਂ ਸਨ। ਪਰ ਗੁਰਦਾਸਪੁਰ ਦੇ ਸਮਾਜ ਸੇਵੀ ਸਿਮਰਜੀਤ ਸਿੰਘ ਸਾਹਿਬ ਵੱਲੋਂ ਹਿੰਮਤ ਕਰਕੇ ਇਨਾ ਪਿੰਡਾਂ ਦੇ ਸਰਪੰਚਾਂ ਨਾਲ ਸੰਪਰਕ ਸਥਾਪਿਤ ਆ ਗਿਆ ਤੇ ਹੌਲੀ ਹੌਲੀ ਰਾਸ਼ਨ ਅਤੇ ਹੋਰ ਰਾਹਤ ਸਮਗਰੀ ਪਹੁੰਚੋੜੀ ਸ਼ੁਰੂ ਕੀਤੀ ਗਈ ਜਿਸ ਤੋਂ ਬਾਅਦ ਹੁਣ ਲਗਾਤਾਰ ਸਮਾਰ ਸੇਵੀ ਇੱਥੇ ਪਹੁੰਚ ਰਹੇ ਨੇ ਸਿਮਰਜੀਤ ਸਿੰਘ ਸਾਹਿਬ ਲਗਾਤਾਰ ਦਰਿਆ ਪਾਰ ਦੇ ਸਤਪਿੰਡਾ ਦੇ ਲੋਕਾਂ ਦੀ ਮਦਦ ਵਿੱਚ ਲੱਗੇ ਹੋਏ ਨੇ ਅਤੇ ਇੱਕ ਇੱਕ ਘਰ ਵਿੱਚ ਜਾ ਕੇ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾ ਰਹੇ ਨੇ ਅੱਜ ਵੀ ਬੀੜੀ ਰਾਹੀ ਟੂੜੀ ਆਚਾਰ ਪਸ਼ੂਆਂ ਦਾ ਚਾਰਾ ਬਿਸਰੇ ਦੀ ਕਿੱਟ ਲੈ ਕੇ ਦਰਿਆ ਪਾਰ ਪਹੁੰਚੇ ਅਤੇ ਪਾਰ ਤੋਂ ਟਰਾਲੀ ਦਾ ਇੰਤਜ਼ਾਮ ਕਰਕੇ ਪਿੰਡ ਕੁੱਕਰ ਮੰਮੀਆਂ ਚੱਕ ਰਾਜਾ ਦੇ ਵਾਸੀਆਂ ਤੱਕ ਇਹ ਸਮਾਨ ਪਹੁੰਚਾਇਆ ਗਿਆ ਸਮਾਜ ਸੇਵੀ ਸਿਮਰਜੀਤ ਸਿੰਘ ਸਾਹਿਬ ਨੇ ਐਲਾਨ ਕੀਤਾ ਹੈ ਕਿ ਉਹ ਬਰਾਲੇ ਸੱਤ ਪਿੰਡਾਂ ਦੇ ਇੱਕ ਇੱਕ ਘਰ ਵਿੱਚ ਸਰਵੇ ਕਰ ਰਹੇ ਨੇ ਅਤੇ ਜ਼ਰੂਰਤ ਦੇ ਸਮਾਨ ਦੇ ਨਾਲ ਨਾਲ ਫਟਦੇ ਪਾਣੀ ਕਾਰਨ ਜਿਹੜੇ ਨੁਕਸਾਨ ਹੋਏ ਨੇ ਉਹਨਾਂ ਦੀ ਮਰਮਮਤ ਵੀ ਕਰਮੋਣਗੇ ਮੇਰਾ ਨਾਮ ਸਿਮਰਜੀਤ ਸਿੰਘ ਹੈ ਮੈਂ ਗੁਰਦਾਸਪੁਰ ਤੋਂ ਆਇਆ ਮੇਰੇ ਨਾਲ ਮੇਰੀ ਟੀਮ ਸੋਨੂ ਹਰਦੇਵ ਸਿੰਘ ਤੇ ਬਾਕੀ ਮੇਰੀ ਟੀਮ ਸਾਰੀ ਆਈ ਹੈ 15 ਅਕਤੂਬਰ ਰਾਵਿਦਰੀ ਆਤੂਪਾਰ ਐਸ 7 ਪਿੰਡ ਸੀ ਜਿਹੜੇ ਕੱਟ ਆਫ ਹੋ ਗਏ ਸੀਗੇ ਹੜਾਂ ਦੀ ਮਾਰ ਕਰਕੇ ਪੁਲ ਟੁੱਟ ਗਿਆ ਸੀਗਾ ਤੇ ਆਪਾਂ ਉੱਥੇ ਲਗਾਤਾਰ ਆ ਰਹੇ ਆ ਤੇ ਅੱਜ ਵੀ ਆਪਾਂ ਪਿੰਡ ਕੁੱਕਰ ਵਿੱਚ ਆਪ ਆਏ ਜਿੱਥੇ ਕਿ ਪਸ਼ੂਆਂ ਦੇ ਵਿਚਾਰੇ ਦੀ ਬਹੁਤ ਲੋੜ ਸੀਗੀ ਉਸ ਕਰਕੇ ਆਪਾਂ ਚਾਰਾ ਲੈ ਕੇ ਆਏ ਆ ਤੇ ਬਾਕੀ ਇੱਥੇ ਕੁਝ ਆਪਾਂ ਤਲਾਈਆਂ ਨੇ ਤੇ ਕੁਝ ਮਤਲਬ ਕਿ ਕੰਬਲ ਨੇ ਚਾਦਰਾਂ ਲੈ ਕੇ ਆਏ ਆ ਸਰਾਣੇ ਲੈ ਕੇ ਆਏ ਕਿ ਜੋ ਜੋ ਇਹਨਾਂ ਦੀ ਬੇਸਿਕ ਨੀਡਸ ਸੀਗੀਆਂ ਉਹ ਆਪਾਂ ਸਾਰਾ ਸਮਾਨ ਲੈ ਕੇ ਆਇਆ ਜੀ ਮੇਰਾ ਚੋਤੀਜਾ ਚੌਥਾ ਫੇਰਾ ਇੱਥੇ ਲਗਾਤਾਰ ਪਿਛਲੇ 15 ਦਿਨਾਂ ਚ ਤੇ ਨਹੀਂ ਅਸੀ ਗੱਲ ਕੋਈ ਨਹੀਂ ਕਿ ਨਹੀਂ ਕੋਈ ਆਇਆ ਆ ਰਹੇ ਨੇ ਕਾਫੀ ਕਾਫੀ ਸਸਥਾਵਾਂ ਆ ਰਹੀਆਂ ਨੇ ਇੱਥੇ ਇਸ ਪਾਰਟੀ ਵੀ ਆਪਣੀ ਆਮ ਆਦਮੀ ਪਾਰਟੀ ਤੋਂ ਲੋਕ ਆ ਰਹੇ ਨੇ ਕੁਝ ਨਾ ਕੁਝ ਸਾਰੇ ਕੋਈ ਨਾ ਕੋਈ ਆ ਰਿਹਾ ਇੱਥੇ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਵਾ ਜਿੱਦਾਂ ਜਿੱਦਾਂ ਆਪਾਂ ਆਪਾਂ ਜਦੋਂ ਆਏ ਆ ਜਦੋਂ ਮੈਨੂੰ ਆਪਾਂ ਫੇਸਬੁੱਕ ਤੇ ਇਹਨੂੰ ਇਹਨੂੰ ਪਾਉਂਦੇ ਆ ਲੋਕੀਏ ਏਰੀਆ ਵੇਖਦੇ ਜਦੋਂ ਆਪਾਂ ਦੱਸਦੇ ਆ ਸਾਰੇ ਹੀ ਜਿਉਂਦਾ ਇਸ ਏਰੀਆ ਬਾਰੇ ਦੱਸਦੇ ਆ ਫਿਰ ਵੇਖ ਕੇ ਲੋਕੀ ਫਿਰ ਆਉਂਦੇ ਨੇ ਆਉਂਦੇ ਤੇ ਹੈ ਲੇਕਿਨ ਕਿਨਾਰੇ ਤੋਂ ਮੋੜ ਜਾਂਦੇ ਕਿਉਂਕਿ ਰਸਤਾ ਵੱਗ ਚੁਕਿਆ ਸੜਕ ਪੂਰੀ ਪੂਰੀ ਵੱਗ ਚੁਕੀ ਆ ਆਨਾ ਬਹੁਤ ਮੁਸ਼ਕਲ ਹੈ ਇੱਥੇ ਇਸ ਸਭ ਕੇ ਥੋੜਾ ਪ੍ਰੋਬਲਮ ਹੁੰਦੀ ਆ ਕਿ ਬਾਰੋ-ਬਾਰ ਕਿਨਾਰੇ ਤੇ ਵੰਡ ਕੇ ਚੱਲ ਜਾਂਦੇ ਕਹਿੰਦੇ ਪਰ ਆਪਣੀ ਜ਼ਰੂਰਤਮੰਦ ਲੋਕਾਂ ਤਾਂ ਮੈਨੂੰ ਪਹਿਲੇ ਜਾਂਦੇ ਸੀ ਹੁਣ ਸੜ ਜਿਉਂਦਾ ਪਾਣਾ ਸ਼ੁਰੂ ਕੀਤਾ ਫੇਸਬੁੱਕ ਤੇ ਪ੍ਰੋਪਰ ਪਾਇਆ ਮੰਮੀ ਚਕਰੰਗਾ ਅਗਲਾ ਪਿੰਡ ਆ ਇਸ ਤੋਂ ਬਾਅਦ ਕੁੱਕਰ ਆ ਗਿਆ ਚੇਬਿਆ ਫਿਰ ਆਪਾਂ ਵਰਨਾਲ ਪਿੰਡ ਇੱਕ ਤੂਰਿਆ ਪ੍ਰਿਆਾਲਿਆ ਇਹ ਸਾਰੇ ਪਿੰਡਾਂ ਚ ਹੁਣ ਨਹੀਂ ਆਉਣ ਲੱਪੇ ਆ ਜਦੋਂ ਅਸੀਂ ਆਣਾ ਸ਼ੁਰੂ ਕੀਤਾ ਪਹਿਲੇ ਪਹਿਲੇ ਨਹੀਂ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਕੋਈ ਵੀ ਨਹੀਂ ਆ ਰਿਹਾ ਸੀ ਪਰ ਜਦੋਂ ਅਸੀਂ ਆਣਾ ਸ਼ੁਰੂ ਕੀਤਾ ਫੇਸਬੁੱਕ ਤੇ ਪਾਇਆ ਲੋਕਾਂ ਨੂੰ ਅਪੀਲ ਕੀਤੀ ਆ ਤੇ ਹੁਣ ਕਾਫੀ ਸੰਸਥਾਵਾਂ ਇੱਥੇ ਆ ਰਹੀਆਂ ਨੇ ਤੇ ਸਮਾਨ ਵੀ ਪੁੱਜ ਰਿਹਾ ਵੇ ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਤੁਸੀਂ ਵੇਖਦੇ ਵੇਖਦੇ ਪਿਓ ਕਿ ਇੱਥੇ ਪੁਲ ਦੀ ਬਹੁਤ ਜ਼ਿਆਦਾ ਲੋਡ ਆ ਨਾ ਹੋਣ ਕਰਕੇ ਪੁਲ ਨਾ ਹੋਣ ਕਰਕੇ ਜੇ ਕੋਈ ਬਿਮਾਰ ਹੋ ਜਾਂਦਾ ਉਹਨਾਂ ਦਾ ਪਰਿਵਾਰ ਦਾ ਕਿ ਮੈਂਬਰ ਫਿਰ ਬਹੁਤ ਔਖਾ ਵਾ ਬੇੜੀ ਟਾਈਮ ਸਿਰ ਚੱਲਦੀ ਹੈ 2-2 2.5 ਘੰਟੇ ਬੇੜੀ ਦੇ ਵੇਟ ਕਰਨੀ ਪੈਂਦੀ ਆ ਤੇ ਕਾਫੀ ਮੁਸ਼ਕਲ ਜ਼ਿੰਦਗੀ ਜੀ ਰਹੇ ਨੇ ਸਾਹਮਣੇ ਦਰਿਆ ਬੰਦਾ ਵਾ ਲਗਾਤਾਰ ਆ ਰਹੇ ਹੋ ਤੁਸੀਂ ਦੱਸਿਆ ਕਿ ਅੱਗੇ ਵੀ ਆਵਾਂਗੇ ਕੀ ਕੀ ਸਮਾਨਤਿਆਂ ਦੇ ਲੋਕਾਂ ਦੀ ਲੋੜ ਹੈ ਔਰ ਕੀ ਕੀ ਪਹੁੰਚਾਇਆ ਜਾ ਰਿਹਾ ਜੋ ਬੇਸਿਕ ਨੀਰ ਸੇਵ ਕੋ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਤੇ ਪਾਣੀ ਚੱਲ ਗਿਆ ਘਰ ਤੱਕ ਤਾਂ ਡਿੱਗ ਪਏ ਨੇ ਇੱਥੇ ਮੰਜੇ ਬਿਸ ਉਹ ਚੋਸ ਤੋਂ ਬਾਜ਼ਾਰੇ ਦੀ ਵੀ ਲੋੜ ਆ ਕੱਪੜਿਆਂ ਦੀ ਵੀ ਲੋੜ ਆ ਬਰਤਨ ਭਾਂਡਿਆਂ ਦੀ ਵੀ ਲੋੜ ਆ ਵਾਸ਼ਿੰਗ ਮਸ਼ੀਨ ਤੋਂ ਲਾ ਕੇ ਪੇਟੀਆਂ ਤੋਂ ਲਾ ਕੇ ਕੱਲੇ-ਕੱਲੇ ਸਮਾਨ ਦੀ ਇੱਥੇ ਜ਼ਰੂਰਤ ਆ ਸਭ ਤੋਂ ਮੇਨ ਜਿਹੜੀ ਲੋੜ ਆ ਹੁਣ ਇੱਥੇ ਨਾ ਹਰ ਪਿੰਡ 'ਚ ਤਿੰਨ-ਚਾਰ ਤਿੰਨ-ਚਾਰ ਘੜ ਡਿੱਗ ਚੁੱਕੇ ਨੇ ਉਹ ਕਦੇ ਕੋਈ ਸਰਪੰਚ ਰੱਖ ਰਿਹਾ ਕਦੇ ਕੋਈ ਉਹਨੂੰ ਰੱਖ ਰਿਹਾ ਤੇ ਫਿਰ ਉੱਥੇ ਇਹ ਪੂਰੇ ਪਿੰਡਾਂ 'ਚ 20-25 ਘਰ ਐਸੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਤਲਬ ਕੀ ਮਦਦ ਦੀ ਲੋੜ ਆ ਸੋ ਮੈਂ ਤੁਹਾਡੇ ਚੈਨਲ ਰਹੇ ਵੀ ਤੁਸੀਂ ਵੀ ਅੱਜ ਆਇਓ ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਗਰਾਊਂਡ ਤੇ ਆ ਕੇ ਤੁਸੀਂ ਵੇਖਿਆ ਵਾ ਕਿ ਹਾਲਾਤ ਵੇਖੇ ਆ ਮੈਨੂੰ ਉਮੀਦ ਆ ਕਿ ਤੁਸੀਂ ਵੀ ਗਾਂ ਆਪਣੇ ਸਾਰੇ ਸਾਰਿਆਂ ਨੂੰ ਦੱਸੋਗੇ ਕਿ ਜੋ ਗਰਾਊਂਡ ਤੇ ਕੀ ਹਾਲਾਤ ਬਣੇ ਨੇ ਤੇ ਇਸ ਕਰਕੇ ਆਪਾਂ ਸਾਰੇ ਹੀ ਰਲ ਮਿਲ ਕੇ ਸਾਧ ਦੇ ਕੇ ਇਹਨਾਂ ਦੀ ਮਦਦ ਕਰੀਏ ਜਿੰਨੇ ਘਰ ਡਿੱਕ ਚੁੱਕੇ ਨੇ ਉਹਨਾਂ ਘਰ ਬਣਾਉਣ ਚ ਹੈਲਪ ਕਰੀਏ ਆਪਾਂ ਚੇਪ ਪਿੰਡ ਚ ਵੀ ਗਏ ਸੀਗੇ ਉੱਥੇ ਵੀ ਕੁਝ ਘਰਾਂ ਨੂੰ ਆਪਾਂ ਬਣਾਉਂਦੀ ਉਹਨਾਂ ਨਾਲ ਵਾਦਾ ਕੀਤਾ ਵਾ ਮੈਂ ਮੇਰੀ ਟੀਮ ਸਾਰੀ ਆਪਾਂ ਕੋਸ਼ਿਸ਼ ਕਰਾਂਗੇ ਤੇ ਆਪਾਂ ਜੋ ਵੱਤਵਤ ਹੋ ਸਕਦਾ ਇਹਨਾਂ ਦੀ ਮਤ ਕਰਨ ਲਈ ਤਿਆਰ ਹਾਂ ਜੀ ਤੇ ਬਿਲਕੁਲ ਜਿੱਥੇ ਜੱਥੇ ਬੰਦੀਆਂ ਲੱਗੀਆਂ ਹੋਈਆਂ ਉੱਥੇ ਸਮਾਜ ਸੇਵਕ ਵੀ ਲਗਾਤਾਰ ਸੇਵਾ ਕਰ ਰਿਹਾ ਔਰ ਸਿਮਰਨਜੀਤ ਸਿੰਘ ਸਾਹਿਬ ਜਿਹੜੇ ਲਗਾਤਾਰ ਇਸ ਏਰੀਆ ਵਿੱਚ ਰਾਵੀ ਦਰਿਆ ਪਾਰ ਏਰੀਆ ਵਿੱਚ ਇਲਾਕਿਆਂ ਵਿੱਚ ਜਾ ਰਹੇ ਸੱਤ ਪਿੰਡ ਜਿਹੜੇ ਬਿਲਕੁਲ ਟੁੱਟ ਜਾਂਦੇ ਨੇ ਸੰਪਰਕ ਟੁੱਟ ਜਾਂਦਾ ਜਿਨ੍ਹਾਂ ਦਾ ਉਸ ਇਲਾਕੇ ਵਿੱਚ ਪਹਿਲੇ ਦਿਨ ਤੋਂ ਸੇਵਾ ਕਰ ਰਿਹਾ ਗੁਰਦਾਸਪੁਰ ਤੋਂ ਕੈਮਰਾਮੈਨ ਜੁਗਿੰਦਰ ਪਾਲ ਦੇ ਨਾਲ ਰੋਹਿਤ ਗੁਪਤਾਲੀ ਵਿਕਿੰਡ ਜਾਨੀ ਉਸ